ਹੈ ਛਾਪੇਮਾਰੀ ਕੀਤੀ ਗਈ, ਕਿਹੜੀ ਜਗ੍ਹਾ ਕੀਤੀ ਗਈ ਹੈ, ਕੀ ਬਰਾਮਦ ਹੋਇਆ ਜੀ?
ਇਹ ਨਾ ਬੱਸ ਸਟੈਂਡ ਸ਼ਾਮ ਨਗਰ ਦੇ ਏਰੀਆ ਜਿੱਥੇ ਅਸੀਂ ਇਸ ਵੇਲੇ ਮੌਜੂਦ ਹੈ, ਠੀਕ ਹੈ। ਤੇ ਇੱਥੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅੱਜ ਸਾਡੀ ਫੂਡ ਸੇਫਟੀ ਟੀਮ ਨੂੰ ਸਵੇਰੇ ਸਵੇਰੇ ਕਲੂ ਮਿਲਿਆ ਸੀ ਤੇ ਉਹ ਇੱਥੇ ਆਈ ਸੀ ਤੇ ਇਹਨਾਂ ਨੇ ਇੱਥੇ ਦੇਸੀ ਘਿਓ ਹੈ ਔਰ ਜਿਹੜਾ ਪਾਊਡਰਡ ਦੁੱਧ ਹੁੰਦਾ ਹੈ ਤੇ ਕਰੀਮ, ਇਹ ਇੱਥੇ ਇਹਨਾਂ ਨੇ ਔਰ ਇਹਨਾਂ ਦੇ ਸੈਂਪਲਸ ਵੀ ਭਰੇ ਆ ਤੇ ਜਿਹੜਾ ਹੈਗਾ ਇਨ ਕਨਫਿਸਕੇਟ ਵੀ ਕੀਤਾ।
ਅੱਛਾ ਮੈਮ, ਕਿੰਨੀ ਕੁ ਮਾਤਰਾ ਹੈਗੀ ਆ?
40 ਕਿਲੋ ਘਿਓ ਹੈਗਾ, 10 kg ਹੈਗਾ ਜਿਹੜਾ ਸੁੱਕਾ ਦੁੱਧ ਹੈ ਤੇ 10 ਕਿਲੋ ਹੀ ਕਰੀਮ ਹੈਗਾ।
ਪਹਿਲਾਂ ਵੀ ਮੈਮ ਕਿਹਾ ਜਾ ਰਿਹਾ ਕਿ ਕਈ ਰੇਡ
ਪਹਿਲਾਂ ਵੀ ਕਈ ਵਾਰ ਹੋ ਚੁੱਕੀ ਹੈ ਜੀ।
ਹਾਂਜੀ, ਇਹ 2017 ਚ ਪਹਿਲੀ ਵਾਰੀ ਹੋਈ ਸੀ ਇੱਥੇ ਔਰ ਉਸ ਤੋਂ ਬਾਅਦ ਇਹਨਾਂ ਨੇ 2020 ਚ ਕੀਤੀ ਹੈ, 2025 ਅੱਜ ਇਹਨਾਂ ਨੇ ਕੀਤੀ ਹੈ।
ਅੱਛਾ ਮੈਮ, ਕਿਸ ਤਰੀਕੇ ਦੀ ਕਾਰਵਾਈ ਹੈ ਜਾਂ ਪਹਿਲਾਂ ਕਿੰਨੇ ਕੁ ਮਾਮਲੇ ਜਿਹੜੇ ਇਹਨਾਂ ਦੇ ਖਿਲਾਫ ਜਿਹੜੇ ਸਾਹਮਣੇ ਆਏ ਨੇ?
ਘਿਓ ਤੋਂ ਇਲਾਵਾ ਵੀ ਬਰਾਮਦ ਹੋਇਆ ਜੀ?
ਇਹ ਨਾ 2023 ਚ ਦੇਖੋ ਪੀਓ ਡਿਕਲੇਅਰ ਹੋ ਚੁੱਕੇ ਹੈ ਇਹ ਜਿਹੜੇ ਇੱਥੋਂ ਦੇ ਹੈਗੇ ਆ ਤੇ ਅੱਜ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਤੇ ਐਜ਼ ਪਰ ਰੂਲਸ ਇਹਨਾਂ ਦੀ ਅਰੈਸਟ ਹੋਏਗੀ।
ਕਿਹਾ ਜਾ ਰਿਹਾ ਹੈ ਕੋਈ ਗ੍ਰਿਫਤਾਰੀ
ਹਾਂਜੀ, ਅੱਜ ਐਜ਼ ਪਰ ਰੂਲਸ ਪੁਲਿਸ ਕਰੇਗੀ, ਅਰੈਸਟ ਬਣਦੀ ਹੈ, ਉਹ ਕਰਨਗੇ।
ਲੋਕਾਂ ਨੂੰ ਕੀ ਅਪੀਲ ਹੈ, ਕਿਸ ਤਰ੍ਹਾਂ ਸਤਰਕ ਰਹਿਣ?
ਲੋਕਾਂ ਨੂੰ ਦੇਖੋ, ਅਸੀਂ ਬਾਰ-ਬਾਰ ਕਹਿ ਰਹੇ ਹਾਂ, ਤੁਸੀਂ ਵੀ ਆਪਣੀ ਖਬਰਾਂ 'ਚ ਲਗਾ ਰਹੇ ਹੋ, ਤੁਸੀਂ ਵੀ ਅਵੇਅਰਨੈਸ ਕ੍ਰੀਏਟ ਕਰ ਰਹੇ ਹੋ, ਸਾਡੀ ਫੂਡ ਸੇਫਟੀ ਟੀਮ ਵੀ ਕਰ ਰਹੀ ਹੈ, ਸਾਡੇ ਡੀਐਚਓ ਡਾਕਟਰ ਸੰਦੀਪ, ਹੁਣ ਅਸੀਂ ਵੀ ਲਗਾਤਾਰ ਸਾਡੀ ਮਾਸ ਮੀਡੀਆ ਔਰ ਅਸੀਂ ਵੀ ਤੁਹਾਡੇ ਜਰੀਏ ਰੋਜ਼ ਲੋਕਾਂ ਨੂੰ ਕਹਿੰਦੇ ਹਾਂ ਕਿ ਵੀ ਤੁਸੀਂ ਸਤਰਕ ਰਹੋ। ਜੇ ਕੋਈ ਇਹੋ ਜਿਹੀ ਰੇਟ ਤੇ ਤੁਹਾਨੂੰ ਮਤਲਬ ਬਹੁਤ ਹੀ ਸਸਤੇ ਰੇਟ ਤੇ ਇਹੋ ਜਿਹੀ ਚੀਜ਼ਾਂ ਮਿਲਦੀਆਂ ਜਿਹੜੀ ਕਿ ਮੁਮਕਿਨ ਨਹੀਂ ਹੈ ਇੰਨੇ ਸਸਤੇ ਰੇਟ ਤੇ, ਤੇ ਲੋਕਾਂ ਨੂੰ ਉਹਦਾ ਬਾਇਕਾਟ ਕਰਨਾ ਚਾਹੀਦਾ ਹੈ।
ਅੱਛਾ ਮੈਮ, ਇੱਕ ਚੀਜ਼ ਹੋਰ ਸਾਹਮਣੇ ਆਈ ਹੈ, ਆਮ ਤੌਰ ਤੇ ਲੋਕ ਫੈਕਟਰੀ ਲਗਾ ਕੇ ਅਜਿਹਾ ਯੂਨਿਟ ਜਿਹੜਾ ਲਗਾ ਕੇ ਕੰਮ ਕਰਦੇ ਨੇ, ਪਰ ਘਰ ਦੇ ਵਿੱਚ ਅਜਿਹਾ ਹੋਣਾ ਕਿਤੇ ਨਾ ਕਿਤੇ ਲੱਗਦਾ ਹੋਰ ਵੀ ਅਜਿਹੇ ਘਰ ਹੋ ਸਕਦੇ ਨੇ ਜਿੱਥੇ।
ਹਾਂਜੀ, ਥੋੜੀ ਦੇਰ ਪਹਿਲੇ ਅਸੀਂ ਇੱਕ ਹੋਰ ਵੀ ਕੀਤੀ ਸੀ ਕਾਰਵਾਈ, ਉਹ ਵੀ ਘਰ 'ਚ ਸੀਗਾ, ਤੁਸੀਂ ਲੋਕੀ ਵੀ ਸੀਗੇ ਉੱਥੇ, ਹੈਨਾ। ਉਹ ਵੀ ਇੱਕ ਘਰ ਸੀਗਾ ਤੇ ਉੱਥੇ ਘਰ 'ਚ ਆਪਾਂ ਕਈ ਵਾਰੀ ਕਰ ਚੁੱਕੇ ਹਾਂ ਕਿ ਵੀ ਘਰਾਂ 'ਚ ਵੀ ਲੋਕੀ ਇਹ ਬਣਾ ਰਹੇ ਆ। ਔਰ ਇੱਕ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗੀ, ਕੱਲ ਵੀ ਸਾਡੀ ਫੂਡ ਸੇਫਟੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ। ਜਗਰਾਉਂ 'ਚ ਇੱਕ ਹਰਿਆਣਾ ਨਿਰਵਾਨਾ ਤੋਂ ਆਂਦਾ ਸੀ ਇਹਨਾਂ ਨੇ ਪਨੀਰ, ਉਹ ਕੱਲ ਫੜਿਆ ਉੱਥੇ ਔਰ ਸੀਏ ਸਟਾਫ ਨਾਲ ਇਹਨਾਂ ਨੇ ਉੱਥੇ ਕੀਤੇ and that is also a very good achievement. ਹਾਂਜੀ।
ਲੱਗਦਾ ਤਿਉਹਾਰਾਂ ਦੇ ਵਿੱਚ ਜਿਹੜਾ ਵਾ ਜਿੱਥੇ ਪ੍ਰਸ਼ਾਸਨ ਜਿਹੜਾ ਸਤਰਕ ਹੈ, ਉੱਥੇ ਲੋਕ ਵੀ ਆਪਣਾ ਜਿਹੜਾ ਯੋਗਦਾਨ ਪਾਉਣ।
ਹਾਂਜੀ, ਬਿਲਕੁਲ, ਲੋਕਾਂ ਦਾ ਯੋਗਦਾਨ ਬਹੁਤ ਜ਼ਰੂਰੀ ਹੈ ਤੇ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੀ ਤੁਸੀਂ ਇਹੋ ਜਿਹੀ ਚੀਜ਼ਾਂ ਦਾ, ਜਿਵੇਂ ਮੈਂ ਕਿਹਾ, ਬਾਇਕਾਟ ਕਰੋ ਔਰ ਇਹ ਸਬ ਸਟੈਂਡਰਡ ਜਾਂ ਬਿਲੋ ਜੋ ਕੋਈ ਰੀਜ਼ਨੇਬਲ ਰੇਟ ਹੈ ਚੀਜ਼ਾਂ ਨਾਲ।
ਡਿਪਾਰਟਮੈਂਟ ਨੇ ਰੇਡ ਕੀਤੀ ਹੈ ਜੀ। ਇੱਥੇ ਨਕਲੀ ਘਿਓ ਔਰ ਨਕਲੀ ਦੁੱਧ ਬਣਦਾ ਸੀਗਾ, ਠੀਕ ਹੈ ਜੀ। ਉਹਦੇ ਵਿੱਚ ਇਹਨਾਂ ਨੇ 40 ਕਿਲੋ ਜਿਹੜਾ ਨਕਲੀ ਘਿਓ ਫੜਿਆ, ਜਿਹੜੇ ਹੈਗੇ ਹੈਲਥ ਡਿਪਾਰਟਮੈਂਟ ਦੇ, ਔਰ 10 ਪੈਕਟ ਸੁੱਕਾ ਦੁੱਧ ਦਾ। ਇਹਨਾਂ ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਹੋਏ ਵੇ ਆ।
ਪੀਓ ਹੈ ਜੀ। ਦੋ ਦੋ ਹਾਂ ਪਾ ਰਹੇ ਹਾਂ ਜੀ, ਬਸ ਇਹਨਾਂ ਤੋਂ ਬਾਅਦ ਆਪਾਂ ਕਰ ਰਹੇ ਹਾਂ ਆਪਣਾ ਕੰਮ ਜੀ। ਹਾਂ, ਪਾਈ ਜਾ ਰਹੀ, ਪੇਸ਼ ਕਰਾਂਗੇ ਕੋਰਟ ਦੇ ਵਿੱਚ। ਅਵਨੀਤ ਕੌਰ ਹੈ ਮੈਡਮ ਜਿਹੜੀ ਇੱਥੇ ਮਾਲਕਣ ਆ, ਅਵਨੀਤ ਕੌਰ, ਤੇ ਇਹਦਾ ਹਸਬੈਂਡ ਹੈ ਦਲਜੀਤ ਸਿੰਘ, ਦੋਨੇ ਪੀਓ ਹੈ ਜੀ। ਇਹ ਗਲੀ ਨੰਬਰ 9 ਹੈ, ਸ਼ਾਮ ਨਗਰ ਦੀ, ਬੱਸ ਸਟੈਂਡ ਦੀ ਬੈਕ ਸਾਈਡ।